ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਦੀ ਹਜ਼ੂਰੀ ਚੋਂ ਨਿਤਨੇਮ ਬਾਅਦ ਹੁਣ ਬਾਹਰ ਨਿਕਲੇ ਹਾਂ ਤੇ ਸਾਡੇ ਗੁਰੂ ਘਰ ਦੇ ਵਿੱਚ, ਕਿਉਂਕਿ ਕੱਲ੍ਹ ਵੀ ਨਹੀਂ ਤਾਂ ਲੁਧਿਆਣੇ ਜਾਣਾ ਸੀਗਾ ਕਵਿਤਾ ਕੁੰਭ ਮੇਲਾ ਨਾਂ ਤੇ, ਤੇ ਬਸ ਗੁਰੂ ਘਰ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਇੱਧਰ ਇਹ ਸਾਡਾ ਵਾਹਣ ਵਾਹਿਆ ਤੇ ਇਹ ਸਾਡਾ ਵਾਹਣ ਵਾਹ ਕੇ ਇੱਥੇ ਪਾਰਕ ਬਣਾਉਣਾ ਹੈ, ਘਾਹ ਲਾ ਕੇ ਸੰਗਤਾਂ ਦੇ ਬੈਠਣ ਵਾਸਤੇ। ਤੇ ਨਾਲ ਹੀ ਸਾਡੇ ਉਹ ਸਾਹਮਣੇ ਲਾਲ ਤੇ ਚਿੱਟਾ ਗੁੰਬਦਾਂ ਦੇ ਵਿੱਚ ਦੀ ਇੱਟਾਂ ਪਈਆਂ ਨੇ। ਇੱਧਰਲੇ ਪਾਸੇ ਰਾਹ ਬਣ ਰਿਹਾ, ਆਪਣੇ ਕੱਚਾ ਰਾਹ ਸੀਗਾ, ਮਿੱਟੀ ਦੂਜੀ ਹੈ ਚੀਕਣੀ, ਜਦੋਂ ਮੀਂਹ ਪੈਂਦਾ ਤੇ ਫਿਰ ਸੰਗਤਾਂ ਨੂੰ ਦਿੱਕਤਾਂ ਆਉਂਦੀਆਂ ਸੀ। ਤੇ ਉਹਦੇ ਵਿੱਚ ਕਰਕੇ ਗੁਰੂ ਪਿਆਰਿਆਂ ਵੱਲੋਂ, ਸੇਵਾਦਾਰਾਂ ਵੱਲੋਂ ਇਹ ਸਾਰਾ ਆਪਣੇ ਰਾਹ ਜਿਹੜਾ ਸਾਡਾ ਇਹ ਬਣਾਇਆ ਜਾ ਰਿਹਾ। ਤਕਰੀਬਨ ਆਹ ਦੇਖੋ ਕੇਰੀ ਮੰਗਾਈ ਆ, ਚੰਗੀ ਤਸੱਲੀ ਨਾਲ ਇੱਟਾਂ ਲੱਗ ਰਹੀਆਂ ਨੇ। ਮੈਂ ਥੋੜ੍ਹਾ ਦਿਖਾਉਣਾ ਤੁਹਾਨੂੰ। ਤੇ ਇਹ ਸਾਰਾ ਗੁਰੂ ਕੀਆਂ ਸੰਗਤਾਂ ਦੇ ਤੇ ਉਹ ਪਿਆਰ ਦੇ ਨਾਲ ਹੀ ਸੇਵਾਵਾਂ ਚੱਲ ਰਹੀਆਂ ਨੇ, ਹੈ ਨਾ। ਤੇ ਕੋਈ ਪਰਸਨਲ ਗੁਰੂ ਪਿਆਰੇ ਕਰ ਦਿੰਦੇ ਆ, ਹਜ਼ਾਰਾਂ ਦੀ ਨਹੀਂ ਲੱਖਾਂ ਦੀ ਸੇਵਾ ਹੁੰਦੀ ਹੈ। ਇਹ ਰੇਤਾ ਵੀ ਨਾਲ ਰਾਹ ਬਣਨ ਵਾਸਤੇ ਆ, ਇੱਟਾਂ ਆਈਆਂ ਹੋਈਆਂ ਨੇ ਸਾਈਡਾਂ 'ਤੇ ਲਾਉਣ ਵਾਸਤੇ। ਇਹ ਸਾਡਾ ਲੰਗਰ ਹਾਲ ਨਵਾਂ ਬਣਿਆ ਤੇ ਇਹਦੀ ਤਿਆਰੀ ਬਸ ਸਿਰਫ ਪੱਖੇ ਲਾਉਣ ਵਾਲੇ ਰਹਿ ਗਏ ਅੰਦਰ, ਹੁਣ ਗਰਮੀ ਆਉਣ ਵਾਲੀ ਹੈ। ਤੇ ਉਸ ਤੋਂ ਬਾਅਦ ਆਪਣੇ ਸਾਰੀ ਇਹ ਤਿਆਰੀ ਹੈ, ਫਿਰ ਰੰਗ ਰੋਗਨ ਜੋ ਵੀ ਪ੍ਰਬੰਧਕਾਂ ਨੂੰ ਹੋਏਗਾ, ਪ੍ਰਬੰਧਕਾਂ ਦੇ ਹਿਸਾਬ ਨਾਲ। ਇਹ ਸਾਡੇ ਲੰਗਰ ਹੈ ਤੇ ਇੱਧਰਲੇ ਪਾਸੇ ਵਿਹਲੀ ਜਗ੍ਹਾ ਗਰਾਊਂਡ ਬਣਾਉਣ ਵਾਸਤੇ, ਇੱਥੇ ਨਾਲ ਹੀ ਬਾਹਰ ਸ਼ੈੱਡ ਪੈਣਗੇ ਲੰਗਰਾਂ ਵਾਲੇ ਪਾਸੇ। ਤੇ ਇਹ ਦੇਖੋ ਤੁਸੀਂ, ਇਹ ਆਪਣੇ ਪੂਰੀ ਉੱਥੋਂ ਦਰਵਾਜ਼ੇ ਤੋਂ ਬਣ ਰਹੀ ਹੈ। ਇਹ ਕੇਰੀ ਪਈ ਆ, ਆਹ ਸਾਡੇ ਇੱਟਾਂ ਜਿਹੜੀਆਂ ਚਿੱਟੀਆਂ ਤੇ ਕਾਫੀ ਉਹ ਪਰਲੇ ਪਾਸੇ ਨਾਲ ਇਹਨਾਂ ਨੇ ਥੋੜ੍ਹੀ ਥੋੜ੍ਹੀ ਜਗ੍ਹਾ ਛੱਡੀ ਹੈ ਫੁੱਲ ਬੂਟੇ ਲਾਉਣ ਵਾਸਤੇ ਸੋਹਣੇ ਸੋਹਣੇ। ਤੇ ਇਹ ਆਪਣਾ ਇੱਟਾਂ ਜਿਹੜੀਆਂ ਆਹ ਦੇਖੋ ਪੂਰੀ ਵਧੀਆ ਤਰੀਕੇ ਨਾਲ ਇਹ ਦੋਨੇ ਪਾਸੇ ਨੂੰ ਢਲਾਣ ਕੀਤੀ ਇਹਨਾਂ ਨੇ, ਉੱਧਰ ਵੀ ਪਾਣੀ ਨਿਕਲ ਸਕਦਾ ਤੇ ਇੱਧਰ ਵੀ ਪਾਣੀ, ਮਤਲਬ ਟੁੱਟਦੀਆਂ ਨੇ। ਚਲੋ ਇੱਟਾਂ ਵਾਲੀ ਵੈਸੇ ਵੀ ਟੁੱਟਦੀ ਨਹੀਂ ਹੈ। ਇਹ ਸਾਡਾ ਬਾਹਰਲਾ ਗੇਟ ਹੈ ਤੇ ਇਹ ਬੱਚਿਆਂ ਦੇ ਖੇਡਣ ਵਾਸਤੇ ਨਗਰ ਵੱਲੋਂ ਗਰਾਊਂਡ ਬਣਾਇਆ ਹੋਇਆ, ਬੱਚੇ ਖੇਡਦੇ ਆ ਸ਼ਾਮ ਨੂੰ ਵੀ, ਸਵੇਰੇ ਵੀ ਆ ਜਾਂਦੇ ਆ। ਤੇ ਇਹ ਜਿਹੜਾ ਸਾਡਾ ਪੂਰਾ ਦੇਖੋ ਇੱਥੇ ਹੁਣ ਮੈਂ ਤੁਹਾਨੂੰ ਇੱਟਾਂ 'ਤੇ ਖੜ੍ਹ ਕੇ ਦਿਖਾਉਣਾ ਤੇ ਠੀਕ ਹੈ। ਆਪਣੇ ਇਹ ਦੇਖੋ ਸਾਰਾ ਰਾਹ ਉਹ ਧੁਰ ਤੱਕ ਬਣਨਾ, ਦਰਬਾਰ ਤੱਕ ਜਾਏਗੀ ਇਹ। ਤੇ ਇਹ ਸਾਡੇ ਇੱਧਰ ਲੰਗਰ ਹਾਲ ਤੇ ਨਾਲ ਹੀ ਗੁਰੂ ਘਰ।
ਇਹ ਸੇਵਾਵਾਂ ਚੱਲਦੀਆਂ ਨੇ ਗੁਰੂ ਪਿਆਰਿਆਂ ਦੀਆਂ ਸੇਵਾਵਾਂ ਦੇ ਨਾਲ। ਸ਼ਰਧਾ ਭਾਵਨਾ ਵਾਲੇ ਜਿਹੜੇ ਪਿਆਰ ਵਾਲੇ ਗੁਰਮੁਖ ਪਿਆਰੇ ਹੈ, ਉਹਨਾਂ ਵੱਲੋਂ ਸੇਵਾਵਾਂ ਨਾਲ ਦੀ ਨਾਲ ਨਿਰੰਤਰ ਚੱਲਦੀਆਂ ਨੇ। ਕਿਸੇ ਵੱਲੋਂ ਰਾਹ ਬਣ ਰਿਹਾ ਅਤੇ ਉੱਧਰ ਆਪਣੇ ਰਿਹਾਇਸ਼ਾਂ 'ਤੇ, ਦਾਸਾਂ ਦੀ ਰਿਹਾਇਸ਼ 'ਤੇ ਵੀ ਕੰਮ ਕੰਮ ਚੱਲ ਰਿਹਾ ਵਾ ਕਾਫੀ। ਆਪਣੇ ਸਾਡੀ ਕਿਚਨ ਉੱਧਰ ਸੀਗੀ, ਥੋੜ੍ਹੀ ਜਿਹੀ ਤਿਆਰੀ ਕਰਨ ਵਾਲੀ ਸੀ। ਪਹਿਲਾਂ ਤਾਂ ਬਾਰੀਆਂ ਦਰਵਾਜ਼ੇ ਲਵਾਏ ਕਿਉਂਕਿ ਨਵੀਂ ਬਿਲਡਿੰਗ ਬਣ ਰਹੀ ਹੈ ਅਤੇ ਹੁਣ ਫਿਰ ਉਸ ਤੋਂ ਬਾਅਦ ਇਹ ਸਾਰੇ ਗੁਰੂ ਘਰ ਦੀ ਬਿਲਡਿੰਗ ਵੱਡੀ। ਉਹ ਸਾਡੀ ਡਿਊਟੀ ਉੱਧਰ ਦੂਜਾ ਗੇਟ ਸੜਕ ਦੇ ਉੱਤੇ। ਇਹ ਹੈਗੀ ਜਿਹੜੀ ਦੋ ਕਮਰੇ ਬਣੇ, ਜਦੋਂ ਅਖੰਡ ਪਾਠ ਚੱਲਦੇ ਆ ਪਾਠੀ ਸਿੰਘਾਂ ਵਾਸਤੇ ਜਾਂ ਹੋਰ ਸੇਵਾਦਾਰਾਂ ਵਾਸਤੇ, ਪ੍ਰਬੰਧਕ ਕਮੇਟੀ ਵਾਸਤੇ। ਅਤੇ ਇਹ ਝੂਲਦੇ ਰਹਿਣ ਪੰਥ ਮਹਾਰਾਜ ਕੇ। ਇਹ ਸਾਡਾ ਗਰਾਊਂਡ ਬਣ ਗਿਆ ਅਤੇ ਉਹ ਸਾਹਮਣੇ ਦਾਸਾਂ ਦੀ ਰਿਹਾਇਸ਼ ਹੈ ਅਤੇ ਤਸੱਲੀ ਨਾਲ ਉੱਧਰ ਵੀ ਸੇਵਾ ਗੁਰੂ ਪਿਆਰੇ ਕਰ ਰਹੇ ਆ ਪ੍ਰਬੰਧਕ ਕਮੇਟੀ ਵਾਲੇ ਅਤੇ ਸੋਹਣਾ ਕੰਮ ਚੱਲ ਰਿਹਾ। ਇਹ ਸਾਰੀ ਇੱਥੋਂ ਦੀਆਂ ਸੰਗਤਾਂ ਦੇ ਬਾਹਰ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਸਾਰਾ ਕਾਰਜ ਹੋ ਰਿਹਾ। ਮਾਇਆ ਦੇ ਗੱਫੇ ਭੇਜਦੇ ਆ ਅਤੇ ਸਾਰੀਆਂ ਸੰਗਤਾਂ ਹੁੰਦੀਆਂ। ਆਹ ਦੇਖੋ, ਆਹ ਰਸੋਈ ਦੀਆਂ ਸ਼ੈਲਫਾਂ ਜਿਹੜੀਆਂ ਕੱਟੀਆਂ ਹੋਈਆਂ, ਉਹ ਇਹ ਅੱਜ ਲੱਗ ਜਾਣਗੀਆਂ। ਅਤੇ ਇਹ ਦਾਸ ਦਾ ਜੋ ਗੀਤ ਰਿਕਾਰਡ ਕੀਤਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ 'ਤੇ, ਧੰਨ ਗੁਰੂ ਨਾਨਕ ਜੀ ਤੇਰੇ ਨਾਲ ਹੀ ਠੰਡੜੀਆਂ ਛਾਵਾਂ। ਇਹ ਦਾਸ ਦੀ ਰਿਹਾਇਸ਼ ਆ ਗਈ ਅਤੇ ਸਾਹਮਣੇ ਬੋਰਡ ਵੀ ਲਾਇਆ ਇਹਨਾਂ ਨੇ, ਸਰਦਾਰ Lakhwinder Singh Lakha Salempuri. ਅਤੇ ਇਹ ਸਾਡਾ ਜਿਹੜਾ ਅੰਦਰਲਾ ਕਾਰਜ ਆ, ਦੇਖੋ ਸਾਡੇ ਕਮਰੇ ਦੇ ਵਿੱਚ ਸੀਮੈਂਟ ਸੂਮੈਂਟ ਸਾਰਾ ਸਮਾਨ ਸਮੂਨ ਖਿਲਰਿਆ ਹੋਇਆ ਅਤੇ ਇਹ ਸਾਰੇ ਰਲ ਮਿਲ ਕੇ ਸਾਡਾ ਇੱਧਰ ਵੀ ਸਮਾਨ, ਰਸੋਈਆਂ ਰਸੋਈਆਂ ਲਾਈਆਂ ਹੋਈਆਂ। ਅਤੇ ਇਹ ਵੀ ਆਹ ਦੇਖੋ ਸਾਰਾ ਥੱਲੇ ਤਾਂ ਲਗਾ ਦਿੱਤਾ ਗਿਆ ਪ੍ਰਬੰਧਕ ਕਮੇਟੀ ਵੱਲੋਂ, ਥੱਲੇ ਆ ਟਾਇਲ ਲੱਗ ਗਈ ਆ ਅਤੇ ਉਹ ਹੁਣ ਉੱਤੇ ਸੈਲਫ ਦੇ ਉੱਤੇ ਉਹ ਬਾਹਰ ਸਲਾਈਡਾਂ ਪਈਆਂ ਜਿਹੜੀਆਂ ਉਹ ਲੱਗਣਗੀਆਂ। ਅਤੇ ਇਹ ਜਿਹੜਾ ਹੈਗਾ ਇੱਧਰਲੇ ਪਾਸੇ ਨਾਚੀਜ਼ ਤੁਹਾਡੇ ਵੀਰ ਦਾ ਦਾਸ ਦਾ ਕਮਰਾ ਅਤੇ ਇਹ ਆਹ ਇੱਧਰ ਵੀ ਟਾਇਲ ਵਗੈਰਾ ਥੱਲੇ ਲੱਗ ਚੁੱਕੀ ਹੈ, ਕੰਪਲੀਟ ਹੋ ਗਿਆ। ਅਤੇ ਇੱਧਰ ਆਪਣੇ ਬਾਅਦ ਦੇ ਵਿੱਚ ਸਾਰਾ ਸਿਸਟਮ ਲੱਗੇਗਾ। ਅਤੇ ਹੁਣ ਮਤਲਬ ਪੂਰੀ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਗਈ ਆ। ਅਤੇ ਇਹ ਇੱਥੇ ਮੈਂ ਬੈਠਦਾ ਹੁੰਦਾ ਸਾਹਮਣੇ ਕੁਰਸੀ ਡਾਹ ਕੇ। ਅਤੇ ਬਾਕੀ ਆ ਸਾਰਾ ਹਾਲੇ ਕੰਪਲੀਟ ਹੋਣ ਵਾਲਾ, ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਕੰਪਲੀਟ ਹੋ ਜੂ। ਫਿਰ ਇਹ ਬਾਰੀਆਂ ਨਵੀਆਂ ਲੱਗੀਆਂ, ਇਹਨਾਂ ਨੂੰ ਰੰਗ ਹੋ ਜਾਏਗਾ। ਦਰਵਾਜ਼ੇ ਲਾਏ ਹੋਏ ਉਹਨਾਂ ਰੰਗ ਜੂਗਾ। ਫਿਰ ਉਹ ਸੈਟੀ ਪਈ ਆ, ਫਿਰ ਸੈਟੀ ਇੱਧਰ ਸੈੱਟ ਕਰਕੇ ਅਤੇ ਫਿਰ ਵਾਹਿਗੁਰੂ ਦਾ ਨਾਮ ਜਪਣਾ, ਸੰਗਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ। ਸੋ ਇੰਨੀ ਸੇਵਾ ਬੇਨਤੀ ਹੈ ਬਈ ਸਾਰੇ ਰੱਜ ਵੱਜ ਕੇ ਹਾਜ਼ਰੀਆਂ ਭਰਿਆ ਕਰੋ ਗੁਰੂ ਘਰਾਂ ਦੀਆਂ ਤੇ ਸਤਿਗੁਰਾਂ ਦਾ ਨਾਮ ਜਪ ਕੇ ਲਾਹੇ ਪ੍ਰਾਪਤ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।